ਲਓ ਵੀ ਦਰਸ਼ਕੋ, ਤੁਹਾਨੂੰ ਦਿਖਾਉਣੇ ਆ ਇੱਕ ਪਲੇਸ ਨਵਾਂ, ਗੂਗਲ ਤੇ ਸਰਚ ਕਰ ਲਿਆ ਕਰੋ। ਆਹ ਚੁਰਸਤਾ ਜਿਹੜਾ ਟੂਣੇ ਵਾਲਾ ਥਾਂ, ਇਹ ਆਪਾਂ ਗੂਗਲ ਤੇ ਅਪਡੇਟ ਵੀ ਕਰ ਦਾਂਗੇ। ਕੋਈ ਦੁੱਖ ਤਕਲੀਫ ਆ ਤੁਹਾਨੂੰ ਟੂਣਾ ਟਾਮਣ ਕਰਨਾ ਤਾਂ ਤੁਸੀਂ ਇੱਥੇ ਕਰ ਸਕਦੇ ਹੋ। ਆਹ ਆਉਂਦਾ ਰਾਹ ਬੰਗੀ ਰੁੱਗੂ ਦੀਪਾ ਬੰਗੀ ਤੋਂ, ਤੇ ਇੱਧਰ ਨੂੰ ਜਾਂਦਾ ਮੱਲ ਵਾਲੇ ਬੰਨੀ। ਤੁਸੀਂ ਕੋਈ ਵੀ ਕਰਨਾ ਟੂਣਾ ਟਾਮਣ ਇੱਥੇ ਕਰ ਸਕਦੇ ਹੋ। ਤੇ ਆਹ ਜਿਹੜੇ ਕਰੇ ਪਏ ਆ ਟੂਣੇ ਦੋ, ਇਹ ਦਿਖਾਉਣੇ ਆਪਾਂ ਇਹਦੇ ਵਿੱਚ ਕੀ ਕੀ ਚੀਜ਼ਾਂ, ਕੀ ਸਮਾਨ ਆ, ਕੀ ਨਹੀਂ ਆ। ਟੂਣੇ ਵਾਲਾ ਸਮਾਨ ਦਿਖਾਉਣੇ ਤੁਹਾਨੂੰ ਕੀ ਕੁਛ ਆ। ਨੰਬਰ 1 ਦਾ ਚੂੜੀਆਂ, ਸਸਤਾ ਹੀ ਆ ਸਮਾਨ ਤੇ ਊਂ ਡੰਗ ਲਾਹ ਸਕਦਾ ਕਿਸੇ ਦਾ, ਗਿਫਟ ਕਰਨੀਆਂ ਤਾਂ। ਤੇ ਇੱਕ ਹੈ ਕੰਘਾ, ਇੱਕ ਹੈਗੀ ਹੈ Fair and Lovely famous love ਹੈਗੀ ਹੈ ਵਿੱਚ 2023, ਇਹ ਲੰਘ ਚੁੱਕੀ ਆ ਤਾਂ ਡੰਗ ਲਾ ਦੂ। ਤੇ ਕਾਜਲ, ਅੱਖਾਂ 'ਚ ਪਾਉਣ ਵਾਲਾ ਸੁਰਮਾ ਜਿਹਾ, ਇਹਦਾ ਓਰੀਜਨਲ ਲੱਗਦਾ। ਬਿੰਦੀਆਂ, ਤੇਲ ਔਲੇ ਦਾ। ਆਹ ਲੈ ਤੈਨੂੰ ਦੇਖੀ ਸਮਾਨ ਗਿਫਟ ਕਰਨਗੇ। ਤੇ ਆਹ ਗਾਨੀ ਗਲ ਦੀ ਦੇ ਕੇ 25 ਰੁਪਈਆਂ ਵਾਲੀ ਗਾਨੀ, ਉਹ ਗਾਨੀ ਆ ਇਹ। ਬੰਦ ਕਰ ਲਾ ਮੋਟਰਸਾਈਕਲ ਮਾੜੀ, ਆਵਾਜ਼ ਆਊ ਵਿੱਚ। ਤੇ ਬਾਕੀ ਸਮਾਨ ਆਹ ਰੁਮਾਲ ਰਮੂਲ, ਆਹ ਆਈਲਾਈਨਰ ਤੇ ਮਹਿੰਦੀ, ਤੇ ਆਹ ਪਤਾ ਨਹੀਂ ਕੀ ਆ ਇਹ ਜੁਗਾੜ ਦਾ ਪਤਾ ਨਹੀਂ ਆਪਾਂ ਨੂੰ। ਤੇ ਇੱਕ ਆਹ ਵੀ ਆ ਸੋਨੇ ਦੇ ਕਾਂਟੇ। ਆਹ ਦੋ ਚੀਜ਼ਾਂ ਤੁਹਾਡੇ ਕਿਸੇ ਕੰਮ ਆ ਸਕਦੀਆਂ, ਡੰਗ ਲਾਹ ਸਕਦੇ ਹੋ ਤੁਸੀਂ ਇਹਨੂੰ ਪੈਕ ਕਰਾ ਕੇ ਵਧੀਆ ਗਿਫਟ ਦੇ ਕੇ, 5 ਰੁਪਈਆਂ ਵਾਲੀ ਗਾਨੀ ਤੇ ਉਵੇਂ ਇਹ ਜ਼ਿਆਦੇ ਕੰਮ ਦੀਆਂ ਨੇ। ਤੇ ਇੱਧਰਲੇ 'ਚ ਵੀ ਦੇਖਦੇ ਆ ਕੀ ਆ। ਇੱਧਰਲੇ 'ਚ ਵੀ ਕੰਘਾ ਤੇ ਕਰੀਮ ਵੀ ਉਹੀ ਆ, ਕਾਜਲ ਵੀ ਉਹੀ ਆ, ਤੇ ਆਹ ਸਮਾਨ ਵੀ ਸੇਮ ਹੀ ਆ। ਇਹਦੇ ਗੁੱਤ ਬਟਨ ਜਿਹਾ ਵੀ ਉਹਦੇ 'ਚ ਹੈ ਨਹੀਂ ਸੀ। ਤੇ ਇਹ 'ਚ ਆਹ ਚੁੰਨੀ ਆ, ਨਾਰੀਅਲ ਆ, ਤੇ ਆਹ ਕਾਂਟੇ ਜੇ ਹੈਗੇ ਆ, ਆਹ ਸੀ।
ਇਹ ਸਾਰਾ ਸਮਾਨ ਜਿੰਨਾ ਵੀ ਹੈਗਾ ਗਾ, ਆਹ ਵੀ ਡਾਬਰ ਆਮਲਾ ਲਿਆ ਕੱਲਾ, ਅਲਪਾਈਨ ਪਤਾ ਨਹੀਂ ਕਿਹੜਾ, ਆਹ ਪਈਆਂ ਬਿੰਦੀਆਂ ਬੁੰਦੀਆਂ, ਆਹ ਸਾਰਾ ਇਹ ਜਿਹੜਾ ਸਮਾਨ ਆ ਇਹ ਸਾਰਾ ਨਕਲੀ ਕੰਪਨੀਆਂ ਦਾ, ਸਸਤੇ ਪ੍ਰੋਡਕਟ ਆ ਇਹ। ਤੇ ਜੇ ਹੁਣ ਤੁਸੀਂ ਸਸਤਾ ਸਮਾਨ ਦੇ ਕੇ ਤੁਸੀਂ ਕਹੋਗੇ ਵੀ ਤੁਹਾਡੇ ਬਾਬਾ ਜਾਂ ਮਾਤਾ ਦੀ ਕਹਿੰਦੇ ਹੁੰਦੇ ਚੁੰਨੀ, ਇਹ ਤਾਂ ਆਪਾਂ ਨੂੰ ਕਲੀਅਰ ਆ ਵੀ ਸਾਡੇ ਮਾਤਾ ਸਾਰਾ ਕੁਝ ਸੈੱਟ ਕਰ ਦੂ, ਤੇ ਇੰਨੇ ਸਸਤੇ ਸਮਾਨ 'ਚ ਮਾਤਾ ਕਿਵੇਂ ਮੰਨ ਜੂ? ਘੱਟੋ ਘੱਟ ਓਰੀਜਨਲ ਸਮਾਨ ਤਾਂ ਦਿਆ ਕਰੋ ਮਹਿੰਗਾ। ਆਹ ਦੋਨੇ ਚੀਜ਼ਾਂ ਸਸਤੀਆਂ ਨੇ। ਤੇ ਵਧੀਆ ਪਊਆ ਜਿਹੜਾ ਇਹਨਾਂ ਨੇ ਕੋਈ ਰੱਖਿਆ ਹੋਊਗਾ, ਉਹ ਸਾਨੂੰ ਹੈ ਨਹੀਂ, ਤੇ ਉਹ ਵੀ ਤੁਸੀਂ ਮਹਿੰਗਾ ਕਰਿਆ ਕਰੋ। ਚਵਾਸ ਰੀਗਲ ਜਾਂ ਕੋਈ ਉਹ ਬੋਤਲ ਹੋਰ ਕੋਈ 100 ਪਾਈਪਰ ਦੀ ਜਾਂ ਜ਼ਿਆਦਾ ਵਧੀਆ ਕੋਈ ਬਾਹਰੋਂ ਬੂਹਰੋਂ ਲਿਆ ਕੇ ਫੇਰ ਤੁਹਾਡੇ ਕੰਮ ਸਹੀ ਹੋਇਆ ਕਰਨਗੇ। ਆਹ ਸਸਤੇ ਸਮਾਨ ਦਾ ਕੋਈ ਫਾਇਦਾ ਨਹੀਂ, ਇਹ ਕਿਸੇ ਦੇ ਵਰਤੋਂ 'ਚ ਨਹੀਂ ਆਉਂਦਾ। ਤੇ ਟੂਣਾ ਤੁਸੀਂ ਕਰੋ, ਖੁੱਲ੍ਹ ਕੇ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਸਮਾਨ ਵਧੀਆ ਕੁਆਲਿਟੀ ਦਾ ਦੇ ਕੇ ਜਾਇਆ ਕਰੋ। ਤੇ ਜੇ ਸਾਥੋਂ ਕਰਾਉਣਾ ਤਾਂ ਉਹ ਵੀ ਦੱਸ ਦਿਆ ਕਰੋ, ਅਸੀਂ ਕਰ ਦਿਆ ਕਰਾਂਗੇ ਟੂਣਾ। ਸਮਾਨ ਮਹਿੰਗਾ ਰੱਖਿਆ ਕਰੋ, ਠੀਕ ਆ? ਇੱਥੇ ਕਰ ਸਕਦੇ ਤੁਸੀਂ ਮੱਲ ਵਾਲੇ ਤੋਂ ਬੰਗੀ ਰੁੱਗੂ ਨੂੰ ਜੋ ਜਾਂਦੇ ਆ, ਸੂਏ ਕੋਲੇ ਚੁਰਸਤਾ ਪੈਂਦਾ। ਤੇ ਵਧੀਆ ਕੁਆਲਿਟੀ ਦੇ ਸਮਾਨ ਨਾਲ ਟੂਣਾ ਕਰਿਆ ਕਰੋ, ਤੁਹਾਨੂੰ ਕੋਈ ਰੋਕ ਟੋਕ ਨਹੀਂ, ਪੂਰੀ ਖੁੱਲ੍ਹ ਆ ਮਹਿੰਗੇ ਸਮਾਨ ਨਾਲ। ਤੇ ਬੋਤਲ ਜਾਂ ਪਊਆ ਵੀ ਮਹਿੰਗਾ ਰੱਖਿਆ ਕਰੋ, ਮੱਛੀ ਮੁੱਛੀ ਹੋਰ ਸਮਾਨ ਸਸਤਾ ਰੱਖਿਆ ਕਰੋ। ਠੀਕ ਆ, ਧੰਨਵਾਦ।